ਖੇਤੀ ਪਾ ਕੇ ਜ਼ਹਿਰ ਤੂੰ ਕੀ ਖੱਟਿਆ, ਘਰ ਆਪਣਾ ਕਿਸਾਨ ਵੀਰਾ ਪੱਟਿਆ, ਘਰ ਆਪਣਾ ਕਿਸਾਨ ਵੀਰਾ ਪੱਟਿਆ। ਮੈਂ ਗੁਰਪ੍ਰੀਤ ਦਬੜ੍ਹੀਖਾਨਾ ਖੇਤੀ ਵਿਰਾਸਤ ਮਿਸ਼ਨ ਚੈਨਲ ਤੋਂ ਇੱਕ ਵਾਰ ਫਿਰ ਆਪ ਜੀ ਦਾ ਸਵਾਗਤ ਕਰਦਾ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਪਿੰਡ ਕੋਠੇ ਬੰਬੀਹੇ ਵਾਲੇ ਦਬੜ੍ਹੀਖਾਨਾ ਵਿਖੇ ਸਥਿਤ ਸ਼੍ਰੀ ਦਰਸ਼ਨ ਸਿੰਘ ਬਲਾੜੀਆ ਜੀ ਦੇ ਖੇਤ ਵਿੱਚ। ਦਰਸ਼ਨ ਸਿੰਘ ਬਲਾੜੀਆ ਜੀ ਪਿਛਲੇ ਚੌਦਾਂ ਵਰ੍ਹਿਆਂ ਤੋਂ ਕੁਦਰਤੀ ਖੇਤੀ ਕਰ ਰਹੇ ਆ ਤੇ ਪਿਛਲੇ ਬਾਰਾਂ ਵਰ੍ਹਿਆਂ ਤੋਂ ਖੇਤੀ ਵਿਰਾਸਤ ਮਿਸ਼ਨ ਦੇ ਨਾਲ ਇੱਕ ਸੀਨੀਅਰ ਆਗੂ ਵਜੋਂ ਜੁੜੇ ਹੋਏ ਆ। ਦਰਸ਼ਨ ਸਿੰਘ ਬਲਾੜੀਆ ਜੀ ਨੇ ਇਸ ਵਾਰ ਇੱਕ ਵੱਖਰਾ ਪ੍ਰਯੋਗ ਕੀਤਾ ਆਪਣੀ ਖੇਤੀ ਦੇ ਵਿੱਚ। ਇਹ ਕੋਈ ਡੇਢ ਏਕੜ ਕੁਦਰਤੀ ਖੇਤੀ ਕਰਦੇ ਆ ਤੇ ਬਾਕੀ ਦੀ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਕੈਮੀਕਲ ਖੇਤੀ ਦੇ ਤਹਿਤ ਹੈ। ਕੈਮੀਕਲ ਖੇਤੀ ਵਾਲੇ ਖੇਤ ਵਿੱਚ ਇਹਨਾਂ ਨੇ ਦੋ ਕਨਾਲ ਰਕਬੇ ਦੇ ਵਿੱਚ ਇਹ ਪ੍ਰਯੋਗ ਕੀਤਾ ਤੇ ਇਹਨਾਂ ਨੇ ਇਸ ਪ੍ਰਯੋਗ ਦੇ ਤਹਿਤ ਦੋ ਕਨਾਲ ਏਰੀਏ ਨੂੰ ਬਿਨਾਂ ਕੱਦੂ ਕੀਤੇ ਜਿਹੜਾ ਹੈਗਾ ਬਾਸਮਤੀ ਗਿਆਰਾਂ ਇੱਕੀ ਲਾਉਣ ਵਾਸਤੇ ਵਰਤਿਆ। ਤਾਂ ਇਹ ਜਿਹੜਾ ਦੋ ਕਨਾਲ ਦਾ ਏਰੀਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਬਾਸਮਤੀ ਗਿਆਰਾਂ ਇੱਕੀ ਦੀ ਸਾਰੀ ਦੀ ਸਾਰੀ ਲਵਾਈ ਬਿਨਾਂ ਕੱਦੂ ਕੀਤੇ ਕੀਤੀ ਗਈ ਹੈ ਤੇ ਜ਼ਮੀਨ ਵੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਪੌਦੇ ਵੀ ਨਜ਼ਰ ਆ ਰਹੇ ਨੇ। ਆਪਾਂ ਇਸ ਸੰਬੰਧ ਵਿੱਚ ਵਧੇਰੇ ਗੱਲ ਕਰਦੇ ਹਾਂ ਉਹਨਾਂ ਦੇ ਸੁਪੁੱਤਰ ਸ਼੍ਰੀ ਬੀਰਦਵਿੰਦਰ ਸਿੰਘ ਜੀਆਂ ਦੇ ਨਾਲ। ਸੋ ਵੀਰ ਦਵਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੇ ਖੇਤ ਦੇ ਵਿੱਚ ਇਸ ਵੇਲੇ ਤੁਸੀਂ ਖੜੇ ਹੋ, ਇਹਦੇ ਬਾਰੇ ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਇਹ ਜਿਹੜਾ ਦੋ ਏਰੀਆ ਦੋ ਇੱਕ ਕਨਾਲ ਦਾ ਏਰੀਆ ਹੈਗਾ, ਇਹਦੇ ਵਿੱਚ ਤੁਸੀਂ ਬਿਨਾਂ ਕੱਦੂ ਕੀਤੇ ਬਾਸਮਤੀ ਗਿਆਰਾਂ ਇੱਕੀ ਲਾਈ ਆ।
ਹਾਂਜੀ ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਵਿਚਾਰ ਤੁਹਾਡੇ ਮਨ 'ਚ ਕਿਵੇਂ ਆਇਆ?
ਇਹ ਆਪਾਂ ਜਦੋਂ ਕੱਦੂ ਕਰਦੇ ਤਾਂ ਜ਼ਮੀਨ ਦੇ ਜਿਹੜੇ ਛੇਕ ਹੁੰਦੇ ਆ ਉਹ ਬੰਦ ਹੋ ਜਾਂਦੇ, ਪਾਣੀ ਥੱਲੇ ਨਹੀਂ ਰਹਿ ਜਾਂਦਾ ਅਤੇ ਉਹਦੇ ਨਾਲ ਝੋਨੇ ਨੂੰ ਵੀ ਚੱਲਣ 'ਚ ਬਹੁਤ ਦਿੱਕਤ ਆਉਂਦੀ ਹੈ।
ਜੀ ਜੀ।
ਇਸ ਕਰਕੇ ਅਸੀਂ ਇਹ ਤਜਰਬਾ ਕ- ਕਰਕੇ ਦੇਖਿਆ ਵੀ ਵੀ ਬਿਨਾਂ ਕੱਦੂ ਤੋਂ ਕਰਕੇ ਦੇਖ ਗਏ ਅਤੇ ਉਹ ਸਾਹਮਣੇ ਥੋੜ੍ਹਾ ਰਿਜ਼ਲਟ ਸਾਹਮਣੇ ਹੈ ਤੁਹਾਡੇ, ਬਹੁਤ ਵਧੀਆ ਚੱਲਿਆ ਝੋਨਾ। ਅਤੇ ਗਾਂਹ ਨੂੰ ਅਸੀਂ ਸੋਚਿਆ ਵੀ ਅੱਧਾ ਵਾਹਣ ਤਾਂ ਬਿਨਾਂ ਕੱਦੂ ਤੋਂ ਕਰ ਕਰਕੇ ਦੇਖਾਂਗੇ ਝੋਨਾ।
ਕਿੰਨੀ ਕੁੱਲ ਜ਼ਮੀਨ ਆ ਤੁਹਾਡੀ?
ਅਠਾਰਾਂ ਕਿੱਲੇ ਜੀ।
ਅਠਾਰਾਂ ਕਿੱਲੇ ਆ।
ਹਾਂਜੀ,
ਤਾਂ ਇਹਦੀ ਜਿਹੜੀ ਇਸ ਵੇਲੇ ਦੀ ਪੋਜੀਸ਼ਨ ਹੈ, ਇਹਨੂੰ ਦੇਖ ਕੇ ਤੁਸੀਂ ਇਹ ਫੈਸਲਾ ਲੈ ਲਿਆ ਹੈਗਾ ਵੀ ਅਗਲੇ ਸੀਜ਼ਨ ਤੋਂ ਨੌ ਏਕੜ ਜਿਹੜਾ ਵਾਹਣ ਹੈ ਬਿਨਾਂ ਕੱਦੂ ਕੀਤੇ ਲਾਓਗੇ।
ਬਹੁਤ ਵਧੀਆ ਹਾਲਤ। ਹਾਂਜੀ, ਬਿਨਾਂ ਕੱਦੂ ਕੀਤੇ ਕਰ ਲਾਵਾਂਗੇ।
ਮੈਂ ਇਹ ਵੀ ਜਾਣਨਾ ਚਾਹਾਂਗਾ ਸਾਰੇ ਲੋਕਾਂ ਵਾਸਤੇ, ਸਾਡੇ ਕਿਸਾਨ ਭਰਾਵਾਂ ਵਾਸਤੇ, ਤੁਹਾਡੀ ਇਹ ਜਿਹੜੀ ਜ਼ਮੀਨ ਹੈ ਇਹ ਕਿਸ ਤਰ੍ਹਾਂ ਦੀ ਜ਼ਮੀਨ ਆ?
ਸਾਡੀ ਜ਼ਮੀਨ ਪਾਣੀ ਬਹੁਤ ਘੱਟ ਸੋਖਦੀ ਹੈ, ਇਸ ਕਰਕੇ ਝੋਨੇ ਨੂੰ ਚੱਲਣ 'ਚ ਵੀ ਬਹੁਤ ਦਿੱਕਤ ਹੁੰਦੀ ਹੈ।
ਜੀ।
ਇਸ ਨੂੰ ਝੋਨੇ ਨੂੰ ਪਾਣੀ ਤਾਜ਼ਾ ਪਾਣੀ ਚਾਹੀਦਾ, ਅਤੇ ਇਸ ਕਰਕੇ ਅਸੀਂ ਵੀ ਤਜਰਬਾ ਕੀਤਾ ਵੀ ਇਹਨੂੰ ਇਸ ਤਰ੍ਹਾਂ ਵੀ ਬਿਨਾਂ ਕੱਦੂ ਤੋਂ ਐਤਕੀ ਵੀ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਤੁਹਾਡੀ ਜ਼ਮੀਨ ਡਾਕਰ ਹੈ, ਪਾਣੀ ਘੱਟ ਜੀਰਦੀ ਹੈ ਤੇ ਉਹਦੇ ਕਰਕੇ ਝੋਨੇ ਨੂੰ ਸ਼ੁਰੂਆਤੀ ਦੌਰ 'ਚ ਦਿੱਕਤਾਂ ਆਉਂਦੀਆਂ।
ਹਾਂਜੀ, ਡੱਕ ਕਰਾਈ। ਹਾਂਜੀ, ਪਾਣੀ ਘੱਟ ਜੀਰਦੀ ਹੈ ਅਤੇ ਚੱਲਣ 'ਚ ਦਿੱਕਤ ਹੁੰਦੀ ਹੈ, ਦਿੱਕਤ ਆਉਂਦੀਆਂ। ਹਾਂਜੀ, ਆਹ
ਇਹ ਜਿਹੜਾ ਝੋਨਾ ਬਾਸਮਤੀ ਗਿਆਰਾਂ ਇੱਕੀ ਆਪਾਂ ਦੇਖ ਰਹੇ ਹਾਂ,
ਇਹਨੂੰ ਚੱਲਣ 'ਚ ਕੋਈ ਦਿੱਕਤ ਨਹੀਂ ਆਈ।
ਇਹ ਕਿੰਨੇ ਦਿਨਾਂ ਦਾ ਹੈਗਾ ਜਾਂ ਕਿੰਨੇ ਮਹੀਨਿਆਂ ਦਾ ਇਸ ਵੇਲੇ?
ਇਹ ਮਹੀਨੇ ਤੋਂ ਘੱਟ ਹੀ ਹੈ, ਸਤਾਈ ਕੁ ਦਿਨਾਂ ਦਾ।
ਸਤਾਈ ਦਿਨਾਂ ਦਾ।
ਹਾਂਜੀ
ਤੇ ਤੁਸੀਂ ਇਹ ਜਿਹੜਾ ਕੈਮੀਕਲ ਖੇਤੀ ਦੇ ਵਿੱਚ ਇਹ ਲਾਇਆ ਬਿਨਾਂ ਕੱਦੂ ਕੀਤੇ ਵਾਲਾ, ਇਹਦੇ ਵਿੱਚ ਹੁਣ ਤੱਕ ਕੀ ਕੁਝ ਪਾਇਆ
ਹਾਂਜੀ। ਕੁਛ ਨਹੀਂ ਪਾਈ, ਬਸ ਸਿਰਫ ਪੰਜ ਕਿਲੋ ਯੂਰੀਆ ਪਾਈ ਹੈ,
ਤੇ ਨਦੀਨ ਨਾਸ਼ਕ ਪਾਇਆ ਕੋਈ?
ਨਦੀਨ ਨਾਸ਼ਕ ਨਹੀਂ ਪਾਇਆ, ਸਿਰਫ ਪੰਜ ਕਿਲੋ ਯੂਰੀਆ।
ਸਿਰਫ ਪੰਜ ਕਿਲੋ ਯੂਰੀਆ ਪਾਈ ਹੈ ਤੇ ਇਹਦੇ ਵਿੱਚ ਨਦੀਨ ਨਹੀਂ ਹੋਏ।
ਨਹੀਂ, ਨਦੀਨ ਕੋਈ ਨਹੀਂ ਹੋਈ, ਮਾੜੇ ਮੋਟੇ ਹੋਏ ਸੀ ਉਹ ਕੱਢਤੇ, ਇੰਨਾ ਖਾਸ ਨਹੀਂ ਹੋਈ ਇਹਨਾਂ ਨਦੀਨ।
ਠੀਕ। ਸੋ ਦੋਸਤੋ, ਇਸ ਵੀਡੀਓ ਦੇ ਮਾਧਿਅਮ ਨਾਲ ਅਸੀਂ ਤੁਹਾਡੇ ਨਾਲ ਇਹ ਸਾਂਝਾ ਕਰਨਾ ਲਾਜ਼ਮੀ ਸਮਝਿਆ ਕਿ ਬਿਨਾਂ ਕੱਦੂ ਕੀਤੇ ਵੀ ਜਿਹੜਾ ਹੈਗਾ ਝੋਨੇ ਦੀ ਲਵਾਈ ਕੀਤੀ ਜਾ ਸਕਦੀ ਹੈ। ਵੀਰ ਦਵਿੰਦਰ ਜੀ ਤੋਂ ਇੱਕ ਗੱਲ ਹੋਰ ਜਾਣਦੇ ਹਾਂ, ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਕੱਦੂ ਕੀਤੇ ਬਿਨਾਂ ਝੋਨਾ ਲਾਇਆ ਜਾਵੇ ਤਾਂ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਹੁੰਦਾ ਕਿ ਪਾਣੀ ਕਿਵੇਂ ਖੜੂਗਾ। ਵੀਰ ਦਵਿੰਦਰ ਜੀ, ਮੈਨੂੰ ਇਹ ਦੱਸੋ, ਇਸ ਝੋਨੇ ਦੇ ਵਿੱਚ ਪਾਣੀ ਖੜਾਉਣ ਦੀ ਕੋਈ ਸਮੱਸਿਆ?
ਹਾਂਜੀ, ਪੰਜ ਸੱਤ ਦਿਨ ਆਉਂਦੀ ਹੈ ਪਹਿਲਾਂ ਸਮੱਸਿਆ ਥੋੜ੍ਹੀ ਜਿਹੀ, ਤੇ ਉਸ ਤੋਂ ਬਾਅਦ ਕੋਈ ਸਮੱਸਿਆ ਨਹੀਂ।
ਅੱਛਾ,
ਅਤੇ ਬਾਕੀ ਪਾਣੀ ਬੜਾ ਖ ਖੜਾ ਖੜਾ ਵੀ ਨਹੀਂ ਰੱਖਣਾ ਚਾਹੀਦਾ ਝੋਨੇ 'ਚ, ਉਹ ਚੱਲਣ 'ਚ ਦਿੱਕਤ ਆਉਂਦੀ ਹੈ।
ਹੂੰ ਜੀ। ਤੇ ਜਦੋਂ ਇਹਦੀ ਤੁਸੀਂ ਲਵਾਇਆ ਇਹਨੂੰ ਤਾਂ ਲੇਬਰ ਨੂੰ ਕਿੰਨੀ ਕੁ ਦਿੱਕਤ ਆਈ ਇਹਨੂੰ ਲਾਉਣ 'ਚ?
ਹਾਂਜੀ, ਕੋਈ ਦਿੱਕਤ ਨਹੀਂ ਆਈ ਜੀ, ਕੋਈ ਖਾਸ ਦਿੱਕਤ ਨਹੀਂ ਆਈ।
ਕੋਈ ਦਿੱਕਤ ਨਹੀਂ ਆਈ, ਕੋਈ ਖਾਸ ਦਿੱਕਤ ਨਹੀਂ ਆਈ। ਤਾਂ ਇਸ ਵੇਲੇ ਤੁਸੀਂ ਇਸ ਝੋਨੇ ਦੇ ਜਿਹੜੇ ਮੌਜੂਦਾ ਵਿਕਾਸ ਤੋਂ ਖੁਸ਼ ਹੋ?
ਬਹੁਤ ਬੂਝਾ ਮਾਰਿਆ ਜੀ।
ਠੀਕ। ਦੋਸਤੋ, ਇਹ ਸਤਾਈ ਦਿਨਾਂ ਦੀ ਬਾਸਮਤੀ ਗਿਆਰਾਂ ਇੱਕੀ ਵਾਲਾ ਖੇਤ ਵਿੱਚ ਟਰਾਂਸਪਲਾਂਟ ਹੋਣ ਤੋਂ ਬਾਅਦ ਬਿਨਾਂ ਕੱਦੂ ਕੀਤੇ ਹੋਏ, ਆਸ ਕਰਦਾ ਇਸ ਇੰਟਰਵਿਊ ਦੇ ਨੂੰ ਸੁਣਨ ਤੋਂ ਬਾਅਦ ਤੁਹਾਡਾ ਨਜ਼ਰੀਆ ਬਦਲੇਗਾ ਤੇ ਤੁਸੀਂ ਵੀ ਦਰਸ਼ਨ ਸਿੰਘ ਬਲਾੜੀਆ ਜੀ ਵਾਂਗੂ ਪ੍ਰਯੋਗਸ਼ੀਲ ਕਿਸਾਨ ਬਣਦੇ ਹੋਏ ਆਪਣੀ ਖੇਤੀ ਨੂੰ ਆਪਣੇ ਹਿਸਾਬ ਨਾਲ ਵਿਉਂਤਣ ਵਾਲੇ ਪਾਸੇ ਅੱਗੇ ਵਧੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।